ਸਰਦਾਰ ਤਲਬੀਰ ਸਿੰਘ ਜੀ ਗਿੱਲ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਉਹਨਾਂ ਨੂੰ ਨਿੱਘੀ ਜੀ ਆਇਆਂ ਕਰਦੇ ਨੇ ਸਿੰਘ ਸਿੰਘ ਜੀ ਕਰਾਲੀਆਂ ਸਾਹਿਬ ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਰਪੰਚ ਸਾਹਿਬ ਸਰਦਾਰ ਦਰਬਾਰਾ ਸਿੰਘ ਜੀ, ਉਹਨਾਂ ਨੂੰ ਨਿੱਘੀ ਜੀ ਆਇਆਂ ਕਰਦੇ ਹੋਏ ਬਹੁਤ ਬਹੁਤ ਧੰਨਵਾਦ ਹੈ ਵੀਰ ਬਲਜਿੰਦਰ ਸਿੰਘ ਜੀ। ਬੜਾ ਚੋਟੀ ਦਾ ਮੱਲ ਹੈ, ਵਜਨੀ ਕੁਸ਼ਤੀ ਦਾ। ਭਾਈ ਸਾਰੇ ਪਹਿਲਵਾਨ ਨੋਟ ਕਰ ਲੈਣਗੇ। ਸਾਡੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੋਈ, ਤੁਹਾਡਾ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਦੀ ਪੰਜਾਬ ਮਜੀਠਾ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਈ ਚੋਟੀ ਦੀ ਕੁਸ਼ਤੀ ਮੱਲੋ, ਆ ਵੀ ਜਿਹੜੀ ਹੈ ਚੋਟੀ ਦੀ ਕੁਸ਼ਤੀ ਹੈ। ਮੇਰਾ
ਸਮਾਂ ਜਿਹੜਾ ਬਾਕੀ ਇਸ ਕੁਸ਼ਤੀ ਦਾ ਵੀ ਨੋਟ ਕਰੋ। ਲਓ ਚੱਲਦੇ ਹੋਈਏ ਤੇ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ।
ਉਧਰ ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਤਲਬੀਰ ਸਿੰਘ ਜੀ ਗਿੱਲ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਮਜੀਠਾ।
जो आज का मेला करवाया जा रहा है, उसके बारे में आप क्या कहना चाहेंगे?
ਦੇਖੋ, ਇਹ ਜਿਹੜਾ ਮੇਲਾ ਹੈ ਹਰ ਸਾਲ ਬੜੇ ਧੂਮ-ਧਾਮ ਦੇ ਨਾਲ ਇੱਥੇ ਚਵਿੰਡਾ ਦੇਵੀ ਸਟੇਡੀਅਮ ਦੇ ਵਿੱਚ ਕਰਾਇਆ ਜਾਂਦਾ। ਪੜੇਵੀ ਦੇ ਪਿੜ ਦੇ ਨਾਮ ਤੇ ਜਾਣਿਆ ਜਾਂਦਾ ਮੇਲਾ ਹੈ। ਜਿੱਦਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਸਰਦਾਰ ਪ੍ਰਗਟ ਸਿੰਘ ਹੋਣੀ, ਇਸ ਨਗਰ ਦੇ ਸਰਪੰਚ ਸਾਹਿਬ ਸਰਦਾਰ ਦਰਬਾਰਾ ਸਿੰਘ ਹੋਣੀ ਔਰ ਸਮੁੱਚਾ ਇਲਾਕਾ ਜਿਹੜਾ ਬਹੁਤ ਵੱਡੇ ਪੱਧਰ ਤੇ ਇਸ ਮੇਲੇ ਦੇ ਵਿੱਚ ਯੋਗਦਾਨ ਪਾਉਂਦਾ। ਔਰ ਅ, ਸਾਨੂੰ ਜਿਹੜੇ ਮੇਲੇ, ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਇਹ ਰਲ ਮਿਲ ਕੇ ਵੱਡੇ ਪੱਧਰ ਤੇ ਮਨਾਉਣੇ ਚਾਹੀਦੇ ਆ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਪੰਜਾਬ ਦੇ ਵਿੱਚ ਚੱਲ ਰਿਹਾ ਸੀਗਾ, ਕਿਉਂਕਿ ਸਾਨੂੰ ਇਹ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਕੁਸ਼ਤੀਆਂ ਵਾਲੇ ਪਾਸੇ ਜਾਂ ਗੇਮਸ ਵਾਲੇ ਪਾਸੇ ਜਿਹੜਾ ਵੱਧ ਤੋਂ ਵੱਧ ਜੋੜਨਾ ਚਾਹੀਦਾ। ਸੋ ਜਿੰਨੀਆਂ ਵੀ ਅੱਜ ਇੱਥੇ ਤੁਸੀਂ ਦੇਖਿਓ, ਬਹੁਤ ਅਜੇ ਤੇ ਕੰਮ ਸਟਾਰਟ ਹੀ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਦੇਰ ਬਾਅਦ ਬਹੁਤ ਵੱਡੇ ਪੱਧਰ ਤੇ ਇੱਥੇ ਜਿਹੜਾ ਇਕੱਠ ਹੋਏਗਾ। ਲੋਕਾਂ ਦੇ ਵਿੱਚ ਬੜਾ ਇਹ ਜਿਹੜਾ ਇਤਿਹਾਸਕ ਮੇਲਾ ਵਾ, ਲੋਕ ਲੋਕ ਜਿਹੜੇ ਦੂਰ ਦਰਾਡਿਓਂ ਇੱਥੇ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਇੱਥੇ ਹਾਜ਼ਰੀ ਭਰਦੇ।
जैसे कि सर, पंजाब के अंदर हाड़ आने के कारण लोग काफी है जो घर से बेघर हो गए हैं, उसके बारे में सर आप क्या कहना चाहते हैं?
ਦੇਖੋ, ਉਹ ਸਰਕਾਰ ਸਾਰਾ ਉਪਰਾਲਾ ਕਰ ਰਹੀ ਆ। ਤੁਸੀਂ ਦੇਖਦੇ ਹੀ ਹੋਵੋਗੇ ਰੋਜ਼ ਸਾਡੇ ਸੀਐਮ ਸਾਹਿਬ ਦੀਆਂ ਇੰਟਰਵਿਊਜ਼ ਚੱਲਦੀਆਂ ਹੁੰਦੀਆਂ, ਉਹਦੇ ਵਿੱਚ ਉਹ ਕਰ ਰਹੇ ਆ। ਜਿੱਥੇ ਵੀ ਕੋਈ ਪੈਲੀ ਦਾ ਨੁਕਸਾਨ ਹੋਇਆ, ਵੀਹ ਹਜ਼ਾਰ ਰੁਪਈਆ ਪਰ ਏਕੜ, ਔਰ ਮਕਾਨਾਂ ਦਾ ਉਹਨਾਂ ਬਕਾਇਦਾ ਪ੍ਰੋਪਰ ਡਿਟੇਲ ਤਿਆਰ ਕੀਤੀ ਹੈ ਕਿ ਮਕਾਨ ਵਾਸਤੇ ਅਸੀਂ ਇੰਨੇ ਪੈਸੇ ਦੇ ਰਹੇ ਹਾਂ, ਪੈਲੀ ਵਾਸਤੇ ਇੰਨੇ ਪੈਸੇ ਦੇ ਰਹੇ ਹਾਂ। ਔਰ ਜਿਨ੍ਹਾਂ ਪੈ- ਅਹ ਖੇਤਾਂ ਦੇ ਵਿੱਚ ਜਿਹੜੀ ਰੇਤ ਆ ਚੁੱਕੀ ਆ, ਉਹ ਜਿਸਕਾ ਖੇਤ ਉਸਕੀ ਰੇਤ, ਜਿਹੜੀ ਸਕੀਮ ਇੱਕ ਜਿਹੜੀ ਆ ਸੀਐਮ ਸਾਹਿਬ ਨੇ ਚਲਾਈ ਆ, ਬਹੁਤ ਵਧੀਆ ਸਕੀਮ ਚਲਾਈ ਆ।
ਬਾਈ ਕੁਸ਼ਤੀ ਦੀ ਅਗਲੀ ਮੱਲ।
ਚਲੋ ਪ- ਰੱਬ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਨਹੀਂ, ਪਰ ਸਰਕਾਰ ਆਪਦਾ ਪੂਰਾ ਜਿਹੜਾ ਫਰਜ਼ ਵਧੀਆ ਨਿਭਾਏ।
हाँ जी सर, आपका नाम?
ਦਰਬਾਰਾ ਸਿੰਘ ਰੰਧਾਵਾ।
सर, जो आज का मेला करवाया जा रहा है, इसके बारे में आप क्या कहना चाहते हैं?
ਮੈਂ ਕਹਿਣਾ ਚਾਹੁੰਦਾ ਹਾਂ ਕਿ ਬ- ਆਪਣੇ ਸਾਡੇ ਪੰਜਾਬ ਦੇ ਵਿੱਚ ਚਵਿੰਡਾ ਦੇਵੀ ਸਾਡਾ ਸਾਡਾ ਨਗਰ ਹੈ, ਲਾਗ ਲਾਗ ਸਾਰੇ ਬਾਈ ਬਾਈਪਾਸ ਆ।
ਸਾਰੇ ਪਿੰਡਾਂ ਦੇ ਰਲ ਕੇ ਭੈਣ ਭਰਾ ਸਾਰੇ ਇੱਥੇ ਬਾਬਾ ਦਲ ਸਿੰਘ ਜੀ ਰੰਧਾਵਾ ਦਾ ਮੇਲਾ ਮਨਾਉਂਦੇ ਨੇ। ਇੱਥੇ ਦੋ ਦਿਨ ਮੇਲਾ ਚੱਲਦਾ, ਕੁਸ਼ਤੀਆਂ ਹੁੰਦੀਆਂ ਨੇ। ਬਹੁਤ ਹੀ ਵਧੀਆ ਸੰਯੋਗ ਦੇ ਨਾਲ ਸਾਰੇ ਭੈਣ ਭਰਾਵਾਂ ਦੇ, ਜਿੰਨੀਆਂ ਪੰਚਾਇਤਾਂ, ਸਾਰੇ ਸੰਯੋਗ ਦੇ ਨਾਲ ਮੇਲਾ ਕਰਾਇਆ ਜਾਂਦਾ ਵਾ ਤੇ ਬਹੁਤ ਹੀ ਜ਼ਿਆਦਾ ਵਧੀਆ ਵੀ ਬਾਬਾ ਜੀ ਦੀ ਕੁਸ਼ਤੀਆਂ ਹੁੰਦੀਆਂ।
सर, जो आज कुश्ती दंगल कराए जा रहे हैं, कहाँ कहाँ से प्लेयर हैं जो आए हुए हैं?
ਪਲੇਅਰ ਜੀ ਵੇਖੋ, ਇੱਕ ਮਾਛੀਵਾੜੇ ਤੋਂ ਆਉਣ ਡਿਆ, ਤਰਨਤਾਰਨ ਤੋਂ ਆਉਣ ਡਿਆ ਜੱਸਾ ਪੱਟੀ, ਤੇ ਵੱਡੇ ਵੱਡੇ ਭਲਵਾਨ ਭਲ- ਅਹ ਭੁਪਿੰਦਰ ਸਿੰਘ ਜੀ ਨਾਲਾ ਆਉਣ ਡਿਆ ਵਾ, ਪੱਟੀ ਤੋਂ ਆਉਣ ਡੇ ਆ, ਤੇ ਹੋਰ ਭਲਵਾਨ ਬਹੁਤ ਜ਼ਿਆਦਾ ਇੱਥੇ ਸਾਡੇ ਸੌ ਡੇਢ ਸੌ ਪਹਿਲਵਾਨ ਆਇਆ ਇੱਥੇ ਤੇ ਹੁਣ ਆਪਾਂ ਕੁਸ਼ਤੀਆਂ ਸ਼ੁਰੂ ਕਰਾਉਣ ਲੱਗੇ ਹਾਂ ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਹੈ ਤੇ ਸਾਡਾ।
ਸੌ ਡੇਢ ਸੌ ਪਹਿਲਵਾਨ।
नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हो?
ਮੈਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਚੰਗੇ ਰਾਹ ਚੱਲੋ, ਬਹੁਤ ਵਧੀਆ ਆਪ- ਆਪਣੀ ਕੁਸ਼ਤੀ ਕੁਸ਼ਤੀ ਮਿਹਨਤ ਕਰੋ, ਜਿਹੜਾ ਕਿ ਸਾਡੇ ਸਰਕਾਰਾਂ ਨੂੰ ਪਤਾ ਲੱਗੇ ਵੀ ਸਾਡੇ ਨੌਜਵਾਨ ਪਰਿਵਾਰਾਂ ਦੇ ਵਿੱਚ ਮੁੰਡੇ ਚੰਗੇ ਆਪਣੇ ਖਾਣ ਪੀਣ ਤੇ ਨਸ਼ਿਆਂ ਵੱਲ ਨਾ ਜਾਣ, ਤੇ ਤਾਂ ਸਾਡਾ ਭਵਿੱਖ ਠੀਕ ਹੈ, ਨਹੀਂ ਤੇ ਬਹੁਤ ਜ਼ਿਆਦਾ ਬਰਬਾਦ ਹੋਣ ਡਿਆ।
ਜੀ, ਤੇ ਸਾਡੇ ਚਵਿੰਡਾ ਦੇ ਵਿੱਚ ਰੰਧਾਵਾ ਦਲ ਜੀ ਸਾਡੇ ਬਾਈਵਾਸ ਦੇ ਵਿੱਚ ਨਗਰ ਸਾਰੇ ਪੰਚਾਇਤਾਂ ਰਲ ਕੇ ਹਰ ਸਾਲ ਦੀ ਤਰ੍ਹਾਂ ਛਿੰਝ ਕਰਾਉਂਦੇ ਆ ਵੱਡੀ ਧੂਮ-ਧਾਮ ਦੇ ਨਾਲ। ਅੱਜ ਬਹੁਤ ਵੱਡੇ ਪਲੇਅਰ ਜੱਸਾ ਪੱਟੀ ਆ ਰਿਹਾ, ਕਾਫੀ ਜਵਾਨ ਆ ਰਹੇ ਆ। ਬਾਈਵਾਸ ਦੇ ਨਾਲ ਇਲਾਕਾ ਜਾਣਿਆ ਜਾਂਦਾ ਵਾ। ਸਾਰੇ ਜਿੰਨੇ ਵੀ ਇਲਾਕੇ ਦੇ ਬੰਦੇ ਇੱਥੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ। ਜੀ ਆਇਆਂ ਨੂੰ, ਸਤਿਗੁਰੂ ਰਹਿਮਤਾਂ ਕਰੇ।